ਜਰਾਏ ਬਕਰ ਨੇ ਅੰਡੇਆਂ ਦਾ ਜਿਹੜਾ ਇਹ ਆਪਰੇਸ਼ਨ ਲਾਂਚ ਕੀਤਾ ਗਿਆ ਹੈਗਾ ਅੱਜ ਉਸ ਦਾ ਤੀਜਾ ਦਿਨ ਹੈਗਾ ਪਹਿਲਾ ਦਿਨ ਕਾਫੀ ਸਕਸੈਸਫੁਲ ਗਿਆ ਪੰਜਾਬ ਦੇ ਵਿੱਚ ਅੱਜ ਵੀ ਕਾਫੀ ਤਰਫਬਰ ਜਾਰੀ ਹੈ ਕਈ ਪ੍ਰਕਲੇਮਡ ਡਿਪੈਂਡਰਸ ਦਾ ਯੋਗਨਾਈਜ਼ਡ ਕ੍ਰਾਈਮ ਦੇ ਵੀ ਸਫਲਤਾ ਬੜੇ ਚਲ ਮੋਡਲ ਆ ਗੈਂਗਸਟਰ ਉਹਨਾਂ ਦੇ ਸਾਥੀ ਤੇ ਉਹਨਾਂ ਨੂੰ ਕੋਈ ਹਾਰਡਡ ਰਾਈਟ ਆਊਟਸ ਤੇ ਵੈਪਨ ਦੀ ਰਿਕਵਰੀ ਇਹ ਸਾਰੇ ਕਾਫੀ ਹੋਈਆਂ ਨੇ ਇਹ ਤੇ ਉਹਨਾਂ ਨੇ ਕੀਤੀ ਸੀ ਤਾਂ ਉਸ ਦੀ ਲੜੀ ਵਿੱਚ ਵਿਦਾਂਦੇ ਹੋਏ ਮੈਂ ਦਰਦਾਰਸਪੁਰ ਪੁਲਿਸ ਨੇ ਸ਼ਲਾਘਾ ਕਰਾਂਗਾ ਜਿਸ ਨੂੰ ਸ਼੍ਰੀ ਅਸ਼ੋਕ ਜੀ ਐਸ ਬੀ ਬੜੇ ਵੇਖੋ ਵੀ ਜਿਸ ਨੂੰ ਲੀਡ ਕਰ ਰਹੇ ਨੇ ਉਹਨਾਂ ਦੀ ਟੀਮ ਬੜੀ ਹਾਈਲੀ ਮੋਟੀਵੇਟਿਡ ਹੈ ਵਿਦ ਐਸ ਪੀ ਵੀ ਸ਼੍ਰੀ ਦਿਵਿੰਦਰ ਚੌਧਰੀ ਤੁਹਾਡੇ ਜਿਹੜੇ ਸਰਵ ਇਨਸਪੈਕਟਰ ਗੁਰਵਿੰਦਰ ਨੇ ਐਸ ਐਚਓ ਜਗਦੀਸ਼ ਨੇ ਇਹ ਆਪਣਾ ਐਸ ਕੇ ਸਾਹਿਬ ਗੁਰਵਿੰਦਰ ਚਾਂਦੀ ਬਹੁਤ ਸੋਹਣਾ ਇੱਥੇ ਕੰਮ ਕਰ ਰਹੇ ਨੇ ਸੋ ਇਹਨਾਂ ਦੀਆਂ ਟੀਮਾਂ ਨੇ ਆਪਣਾ ਦਿਨ ਰਾਤ ਦੇ ਕਮਿਊਨਿਟੀ ਕਰਕੇ ਜਿਹੜੀ ਪਹਿਲਾਂ ਮੈਂ ਗੱਲ ਕਰਾਂਗਾ 27 12 ਨੂੰ ਜਿਹੜਾ ਇੱਥੇ 26 12 ਨੂੰ ਜਿਹੜੀ ਫਾਇਰਿੰਗ ਹੋਈ ਸੀ ਗਨਸ ਦੇ ਉੱਤੇ ਸਿਟੀ ਬਰਦਾਸ਼ਪੁਰ ਦੇ ਵਿੱਚ ਉਸ ਕੇਸ ਨੂੰ ਕ੍ਰੈਕ ਕੀਤਾ ਕਰ ਕੀਤਾ ਹੈਗਾ ਉਸ ਦੇ ਵਿੱਚ ਨਿਕਲ ਤੇ ਅਭਿਸ਼ੇਕ ਜੋ ਲਾਡੀ ਵੀਰਾ ਦੇ ਰਹਿਣ ਵਾਲੇ ਨੇ ਪੀਐਸਰ ਪੁਰਾਣਾ ਸ਼ਹਿਲਾ ਦੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਉਹਨਾਂ ਤੋਂ ਇੱਕ ਪਿਸਤਲ 520 ਗ੍ਰਾਮ ਗਰੋਹੇ ਤੇ ਜਿਹੜਾ ਮੋਟਰਸਾਈਕਲ ਤੇ ਜਿਹੜਾ ਯੂਜ਼ ਹੋਇਆ ਸੀ ਕ੍ਰਾਈਮ ਦੇ ਵਿੱਚ ਉਹਨਾਂ ਤੋਂ ਰਿਕਵਰੀ ਇਹਨਾਂ ਦੀ ਕੀਤੀ ਗਈ ਹੈਗੀ ਸੋ ਇਹ ਸਾਰੇ ਜਿਹੜੇ ਪੀ ਹੈਗੀ ਹੈ ਇਹ ਵਧਾਈ ਦੀ ਪਾਤਰ ਹੈ ਤੇ ਇਹਨਾਂ ਨੇ ਬੜੀ ਜਲਦੀ ਇਸ ਕੇਸ ਨੂੰ ਪੇਸ਼ ਕੀਤਾ ਹੈ ਮਕਸਦ ਇਹਦਾ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਇਹਦੇ ਵਿੱਚ ਇਹਨਾਂ ਨੇ ਕੋਈ ਗੈਂਗ ਬਣਾਇਆ ਸੀ ਇਹਨਾਂ ਦਾ ਕੋਈ ਹਲੇ ਕੋਈ ਕੱਲ ਹੀ ਪੜੇ ਆ ਇਹਨਾਂ ਦੀ ਹਲੇ ਗੈਂਗ ਪਛਗਿਛ ਹੋਣੀ ਹੈ ਪ੍ਰੀਲੀਮਰੀ ਇਨਵੈਸਟੀਗੇਸ਼ਨ ਤੋਂ ਇਹੀ ਕੱਲ ਸਾਹਮਣੇ ਆਈ ਹੈ ਕਿ ਈਜ਼ੀ ਮਨੀ ਬਣਾਉਣ ਦੇ ਚੱਕਰ ਦੇ ਵਿੱਚ ਇਹਨਾਂ ਦਾ ਐਕਸਟਰੈਸ਼ਨ ਮੰਤਵ ਸੀਗਾ ਤੇ ਕਿਹੜੇ ਇਸ਼ਾਰੇ ਤੇ ਇਹ ਕੰਮ ਕਰਦੇ ਸੀ ਕਿਹੜੇ ਇਹਨਾਂ ਦੇ ਹੋਰ ਸਾਥੀ ਨੇ ਉਹ ਡੂਰਿੰਗ ਜਿਹੜੀ ਇਨਵੈਸਟੀਗੇਸ਼ਨ ਕੱਲ ਸਾਹਮਣੇ ਆਈ ਉਹ ਤੋਂ ਅਪਡੇਟ ਕਰ ਦਿੱਤੀ ਹੈ